ਮਨਜੀਤ ਕੌਰ ਸੇਵਕ ਜਿੱਤੇ।
ਵੋਟ ਕਿੱਥੇ ਲਾਣੀ ਹੈ?
ਲੈਟਰ ਬਾਕਸ ਤੇ ਲਾਣੀ ਹੈ।
ਬਟਨ ਲਾਲ ਦਬਾਣਾ ਵਾ।
ਲੈਟਰ ਬਾਕਸ ਨੂੰ ਜਿਤਾਣਾ ਵਾ।
ਬਟਨ ਲਾਲ ਦਬਾਣਾ ਵਾ।
ਲੈਟਰ ਬਾਕਸ ਜਿਤਾਣਾ ਹੈ। ਜਿੱਤੇਗਾ ਵੀ ਜਿੱਤੇਗਾ। ਲੈਟਰ ਬਾਕਸ ਜਿੱਤੇਗਾ। ਦਬਾਵਾਂਗੇ। ਲੈਟਰ ਬਾਕਸ ਜਿਤਾਵਾਂਗੇ। ਲਾਲ ਬਟਨ ਦਬਾਵਾਂਗੇ। ਲੈਟਰ ਬਾਕਸ ਜਿਤਾਵਾਂਗੇ।
ਬੱਚਿਆਂ ਦੇ ਮੁਹੱਲੇ ਦੇ ਵਿੱਚ ਰਹਿਣ ਦੇ ਨਾਲ ਵੀਨਾ ਮਾਤਾ ਜੀ ਕਹਿੰਦੇ ਹੈ, ਨਾਮ ਤਾਂ ਮੇਰਾ ਨਹੀਂ ਜਾਣਦੇ ਸੀ, ਤਾਂ ਬੱਚਿਆਂ ਨੇ ਮਾਂ ਬਣਾਤਾ। ਤਾਂ ਇਸ ਲਈ ਸਾਡੇ ਏਰੀਏ ਦੇ ਵਿੱਚੋਂ ਜਦੋਂ ਇੱਕ ਛੋਟਾ ਜਿਹਾ ਬੱਚਾ ਸੇਵਕ ਸੇਵਾ ਦੇ ਵਿੱਚ ਬਿਨਾਂ ਕੌਂਸਲਰ ਬਣੇ ਇਹ ਕੰਮ ਇੰਨੇ ਕੀਤੇ, ਸਾਡਾ ਹੁਣ ਦਿਲ ਵੀ ਹੈ ਕਿ ਇੰਨੇ ਖੂਬ ਵੋਟਾਂ ਦੇ ਉੱਤੇ ਜਿੱਤੇ ਔਰ ਲੈਟਰ ਬਾਕਸ ਦਾ ਨਿਸ਼ਾਨ ਜਿਹੜਾ ਦਿੱਤਾ ਗਿਆ, ਪਰਮਾਤਮਾ ਸਭ ਦੇ ਪਰਦੇ ਜਿੱਦਾਂ ਢਕੂਗਾ, ਇਹ ਢੱਕਦਾ ਆਇਆ, ਢੱਕਦਾ ਰਹੂਗਾ। ਅਸੀਂ ਤਹਿ ਦਿਲ ਤੋਂ ਕਹਿੰਦੇ ਇਹੀ ਜਿੱਤੇ ਔਰ ਇਹਨਾਂ ਦੇ ਮਾਤਾ ਜੀ ਜੋ ਸੇਵਾ ਵਿੱਚ ਆਏ ਆ, ਉਹ ਵੀ ਨਾਲ, ਅਸੀਂ ਵੀ ਇਹਨਾਂ ਦੇ ਨਾਲ। ਇਹ ਇੱਕ ਪਰਿਵਾਰ ਦੀ ਤਰ੍ਹਾਂ ਮਹੱਲੇ ਨੂੰ ਟਰੀਟ ਕਰਦੇ ਹੈ ਔਰ ਇਸ ਤਰ੍ਹਾਂ ਹੀ ਕਰਦੇ ਨੇ। ਸਾਡੀ ਇਹੀ ਸ਼ੁਭਕਾਮਨਾਵਾਂ ਕਿ 21 ਤਰੀਕ ਸ਼ਨੀਵਾਰ ਦਾ ਦਿਨ ਮੇਰੇ ਬੇਟੇ ਦਾ ਲੈਟਰ ਬਾਕਸ ਦਾ ਨਿਸ਼ਾਨ ਦਬਾ ਕੇ ਸਭ ਨੇ ਇਹਨਾਂ ਦੇ ਤਹਿ ਦਿਲ ਦੇ ਉੱਤੇ ਆਸ਼ੀਰਵਾਦ ਦੇਣਾ ਵਾ। ਜ਼ਿਆਦਾ ਤੋਂ ਜ਼ਿਆਦਾ ਵੋਟਾਂ ਪੈਣਗੀਆਂ। ਅਸੀਂ ਵੀ ਕਹਿੰਦੇ ਹਾਂ, ਜਿੰਨੀ ਵੀ ਹੈ, ਅਸੀਂ ਕਹਿੰਦੇ ਅੱਛਾ ਸੂਝਵਾਨ ਬੱਚਾ ਦੇਖ ਕੇ ਔਰ ਮਹੱਲੇ ਦੇ ਵਿੱਚ ਰਹਿੰਦਾ ਹੈ, ਪਹਿਲਾਂ ਮਹੱਲੇ ਦਾ ਹੀ ਉਹ ਸੁਧਾਰ ਕਰਨਗੇ ਇਹ।
ਕੀ ਪਹਿਲਾਂ ਜਿਹੜਾ ਹੋਇਆ ਕੋਈ ਸੁਧਾਰ ਨਹੀਂ?
ਕੋਈ ਸੁਧਾਰ ਨਹੀਂ। ਕੌਂਸਲਰ ਸਾਹਿਬ 5 ਸਾਲ ਤੋਂ ਅਸੀਂ ਤਾਂ ਦੇਖੇ ਵੀ ਨਹੀਂ ਉਹ। ਕੋਈ ਸਵੀਪਰ ਨਹੀਂ ਕਦੀ ਆਏ, ਕਦੀ ਕੋਈ ਮਤਲਬ ਸੀਵਰੇਜ ਨਹੀਂ ਸਫਾਈ ਹੋਏ, ਕੋਈ ਕੁਛ ਵੀ ਨਹੀਂ। ਮੇਰਾ ਬੇਟਾ ਇੱਧਰ ਜਿਹੜਾ ਪ੍ਰਧਾਨ ਹੈ ਰਕੇਸ਼ ਗੁਲਾਟੀ, ਉਹ ਜੋ ਵੀ ਕੰਮ ਛੋਟੇ ਮੋਟੇ ਜੋ ਵੀ ਉਹਨੂੰ ਕਹਿ ਦਿਓ, ਸਫਾਈ ਕਰਾ ਦੇ, ਕਰਾਈ ਦੋ, ਜੋ ਵੀ ਕਰੇ ਉਹ ਕਰਦਾ। ਹੁਣ ਮੇਰਾ ਬੇਟਾ ਸੇਵਕ ਇਸ ਲਾਈਨ 'ਚ ਆਇਆ ਔਰ ਇਹਨੇ ਬਿਨਾਂ ਕੀਤੇ ਹੀ ਬਹੁਤ ਕੰਮ ਕੀਤੇ ਔਰ ਕਰਦਾ ਰਹੂਗਾ।
ਠੀਕ। ਕੀ ਨਾਮ ਹੈ ਜੀ?
ਹਾਂਜੀ, ਮੇਰਾ ਨਾਮ ਰੋਜ਼ੀ ਹੈ ਔਰ ਅਸੀਂ ਫੇਜ਼ 2 ਦੁਗਰੀ ਵਿੱਚ ਰਹਿੰਦੇ ਹਾਂ। ਅਸੀਂ ਸਾਰੀ ਫੈਮਿਲੀ, ਅੱਜ ਸਾਡੇ ਨਾਲ ਸੇਵਕ ਜੀ ਜੁੜੇ ਆ, ਸੇਵਕ ਵੀਰ ਜੀ ਜੁੜੇ ਆ ਔਰ ਉਹਨਾਂ ਦੀ ਫੈਮਿਲੀ। ਅੱਜ ਅਸੀਂ ਸਾਰੇ ਇਹਨਾਂ ਦੇ ਨਾਲ ਆ ਔਰ ਇਹਨਾਂ ਦੇ ਨਾਲ ਮਿਲ ਕੇ ਅਸੀਂ ਇਹਨਾਂ ਨੂੰ ਜਿਤਾਵਾਂਗੇ ਤੇ ਵੋਟ ਲੈਟਰ ਬਾਕਸ ਤੇ ਹੀ ਪਾਵਾਂਗੇ।
25-30 ਸਾਲ ਤੋਂ ਅਸੀਂ ਰਹਿ
ਅਸੀਂ ਕਾਫੀ ਸਾਲਾਂ ਤੋਂ, 25 ਤੋਂ 35 ਸਾਲਾਂ ਤੋਂ ਅਸੀਂ ਰਹਿੰਦੇ ਪਏ ਹਾਂ, ਪਰ ਸਾਡੇ ਪਹਿਲੇ ਕੌਂਸਲਰ ਹੈ ਜਿਹੜੇ ਸਾਡੇ ਮੁਹੱਲੇ ਦੇ ਵਿੱਚ ਖੜ੍ਹੇ ਹੋਏ ਆ। ਪਹਿਲਾਂ ਬਹੁਤ ਸਾਰੇ ਖੜ੍ਹੇ ਹੋਏ, ਪਰ ਸਾਨੂੰ ਨਹੀਂ ਪਤਾ, ਕਿਸੇ ਨੇ ਕੁਛ ਨਹੀਂ ਕਰਾਇਆ। ਔਰ ਸਾਡੇ ਘਰ ਦੇ ਸਾਹਮਣੇ ਇੱਕ ਪਾਰਕ, ਆਲੇ ਦੁਆਲੇ 10 ਪਾਰਕ ਹੋਣਗੇ ਜੀ, ਸਾਰੇ ਬਿਲਕੁਲ ਅੱਜ ਬਣੇ ਆ, ਮੇਨਟੇਨ ਆ, ਫੁੱਲ ਮੇਨਟੇਨ, ਪਰ ਲੇਕਿਨ ਸਾਡੇ ਘਰ ਦੇ ਸਾਹਮਣੇ ਜਿਹੜਾ ਪਾਰਕ ਹੈ, ਉਹ ਬਿਲਕੁਲ ਨਹੀਂ ਬਣਿਆ, ਉਹਨੂੰ ਕਿਸੇ ਨੇ ਹੱਥ ਨਹੀਂ ਪਾਇਆ। ਪਰ ਅਸੀਂ ਸੇਵਕ ਵੀਰੇ ਨੂੰ ਜਦੋਂ ਵੀ ਆਵਾਜ਼ ਮਾਰੀ, ਜਦੋਂ ਵੀ ਫੋਨ ਕੀਤਾ, ਸੇਵਕ ਵੀਰ ਜੀ ਸਾਡੇ ਨਾਲ ਹਮੇਸ਼ਾ ਖੜ੍ਹੇ ਹੋਏ।
ਕੂੜੇ ਦੀਆਂ ਟਰਾਲੀਆਂ ਭੇਜੀਆਂ, ਕੂੜਾ ਸਾਡੇ ਪਾਰਕ ਦੇ ਵਿੱਚੋਂ ਚੱਕਿਆ ਗਿਆ ਔਰ ਖਤਮ ਵੀ ਕੀਤਾ। ਔਰ ਸਾਨੂੰ ਇਹਨਾਂ ਤੋਂ ਪੂਰੀ ਉਮੀਦ ਆ, ਅੱਜ ਅਗਰ ਕੂੜਾ ਚੱਕਿਆ ਗਿਆ ਤਾਂ ਸਾਡਾ ਪਾਰਕ ਬਿਲਕੁਲ ਸਾਫ਼ ਸੁਥਰਾ ਤੇ ਮੇਨਟੇਨ ਬਣਾਉਣਗੇ, ਸਾਡੇ ਨਾਲ ਰਹਿਣਗੇ, ਸਾਡੀ ਫੈਮਿਲੀ ਬਣ ਕੇ, ਔਰ ਅਸੀਂ ਇਹਨਾਂ ਦੇ ਨਾਲ ਆ ਔਰ ਹਮੇਸ਼ਾ ਜੁੜੇ ਰਹਾਂਗੇ, ਕਿਉਂਕਿ ਸਾਡੇ ਮੁਹੱਲੇ ਦੇ ਵਿੱਚ ਪਹਿਲੇ ਕਾਉਂਸਲਰ ਸੇਵਕ ਵੀਰ ਜੀ ਅੱਜ ਸਾਡੇ ਨਾਲ ਨੇ। Thank you.
ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਮਨਦੀਪ।
ਹਾਂ ਹਾਂ।
ਮੇਰਾ ਨਾਮ ਮਨਦੀਪ ਕੌਰ ਆ। ਮੈਂ ਫੇਸ 2 ਦੁੱਗਰੀ ਵਿੱਚ ਰਹਿੰਦੀ ਆ ਤੇ ਬਸ ਇਹੀ ਆ ਕਿ ਸਾਡਾ ਇੱਥੇ ਮੁਹੱਲੇ 'ਚ ਕੋਈ ਕੰਮ ਨਹੀਂ ਹੁੰਦਾ। ਆਲੇ ਦੁਆਲੇ ਸਵੀਪਰ ਆਉਂਦੇ ਨੇ, ਸਫਾਈ ਕਰਦੇ ਨੇ, ਪਰ ਸਾਡੀ ਲਾਈਨ 'ਚ ਬਿਲਕੁਲ ਸਫਾਈ ਨਹੀਂ ਹੁੰਦੀ, ਗੰਦ ਰਹਿੰਦਾ ਵਾ। ਪਰ ਸਾਨੂੰ ਇਹ ਕਹਿ ਰਹੇ ਨੇ ਕਿ ਅਸੀਂ ਸਾਰਾ ਕੰਮ ਕਰਾਵਾਂਗੇ, ਸਾਨੂੰ ਉਮੀਦ ਵੀ ਹੈ ਕਿ ਕਰਾਉਣਗੇ ਵੀ। ਇਹ ਸਾਡੇ ਮੁਹੱਲੇ ਦੇ ਨੇ, ਇਹਨਾਂ ਨੂੰ ਪਤਾ ਸਾਡੇ ਮੁਹੱਲੇ 'ਚ ਕੀ ਪ੍ਰੋਬਲਮ ਆ, ਕੀ ਨਹੀਂ। ਜਿਨ੍ਹਾਂ ਨੂੰ ਪ੍ਰੋਬਲਮ ਪਤਾ ਹੋਏਗੀ, ਉਹੀ ਪ੍ਰੋਬਲਮ ਦਾ ਹੱਲ ਕਰਨਗੇ। ਇਸ ਕਰਕੇ ਅਸੀਂ ਵੋਟ ਇਹਨਾਂ ਨੂੰ ਹੀ ਪਾਵਾਂਗੇ, ਸੇਵਕ ਵੀਰ ਜੀ ਨੂੰ ਹੀ ਜਿਤਾਵਾਂਗੇ, ਤਾਂ ਜੋ ਸਾਡੇ ਮੁਹੱਲੇ ਦੇ ਕੰਮ ਹੋਣ, ਸਾਡਾ ਮੁਹੱਲਾ ਦੇ ਵਿੱਚ ਸੁਧਾਰ ਹੋਵੇ।
ਲੈਟਰ।
ਤੁਸੀਂ ਇਹ ਦੱਸੋ, ਤੁਹਾਡੇ ਇਲਾਕੇ ਦੇ ਵਿੱਚ ਪਾਣੀ ਦੀ ਵਿਵਸਥਾ, ਸੀਵਰੇਜ ਵਿਵਸਥਾ ਤੇ ਕਿੱਦਾਂ ਦੀ ਹੈਗੀ ਹੈ?
ਸਾਡੇ ਇਲਾਕੇ 'ਚ ਪਾਣੀ, ਸੀਵਰੇਜ ਦੀ, ਪਾਣੀ ਦੀ ਵਿਵਸਥਾ ਠੀਕ ਹੈ, ਸੀਵਰ ਦੀ ਕੋਈ ਵਿਵਸਥਾ ਨਹੀਂ ਹੈ। ਜਿਹੜੀ ਮੀਂਹ ਆਵੇ, ਕੁਛ ਆਵੇ, ਸਾਡੇ ਘਰ ਦੇ ਅੱਗੇ ਇੰਨਾ ਪਾਣੀ ਖੜਾ ਹੋ ਜਾਂਦਾ ਵੈ। ਇਹਦੀ ਜਿਹੜੀ ਡਰੇਨ ਜਾਲੀ ਹੈ, ਉਹ ਜਿਹੜੇ ਸੀਵਰ ਨੇ, ਉਹ 'ਚ ਬੋ ਆਉਂਦੀ ਹੈ। ਸਾਨੂੰ ਧੁੱਪੇ ਬਹਿਣਾ ਵੀ ਔਖਾ ਹੋਇਆ ਹੋਇਆ ਅੱਜ ਕੱਲ੍ਹ। ਤੇ ਲੇਕਿਨ 2 ਸਾਲ ਤੋਂ, ਜਦ ਤੋਂ ਸੇਵਕ ਭਈਆ ਇਸ ਮੁਹੱਲੇ 'ਚ ਆਏ ਨੇ, ਜਦ ਤੋਂ ਮੈਂ 2 ਸਾਲ ਤੋਂ ਜਾਣਦੀ, ਮੈਨੂੰ ਨਹੀਂ ਪਤਾ ਕਦ ਤੋਂ ਆਏ ਨੇ। ਮੈਂ ਇਹਨਾਂ ਨੂੰ ਜਦ ਵੀ ਫੋਨ ਕੀਤਾ ਵੇ, ਇਹਨਾਂ ਨੇ ਇੱਕ ਵਾਰ ਮੇਰੇ ਹਸਬੈਂਡ ਨੂੰ ਮਿਲ ਕੇ ਕਿਹਾ ਸੀ, ਜੀ ਮੈਂ ਮਤਲਬ ਕਿ ਇੱਥੇ ਤੁਹਾਡੇ ਤੱਕ ਗੱਲ ਸੁਣਾਂਗਾ। ਅਸੀਂ ਹੀ ਪੂਰੇ ਮੁਹੱਲੇ ਦਾ ਨਾ ਸਾਰਾ ਕਿਆਰੀਆਂ ਦਾ ਕੂੜਾ ਇੱਥੇ ਹੀ ਆਉਂਦਾ ਹੈ ਔਰ ਅਸੀਂ ਭਈਆ ਨੂੰ ਫੋਨ ਕਰਦੇ ਹਾਂ, ਭਈਆ ਇਹ ਚੁਕਵਾ ਦਿਓ, ਇਹ ਹਮੇਸ਼ਾ ਨਾਲ ਹੁੰਦੇ ਨੇ। ਇੱਕ ਵਾਰ ਅਸੀਂ ਆਊਟ ਆਫ ਕੰਟਰੀ ਸੀ ਤੇ ਸਾਡੀ ਪ੍ਰੋਬਲਮ ਆ ਗਈ ਸੀ ਕੋਈ, ਕਿਸੇ ਨੇ ਸਾਡੀ ਝੂਠੀ ਇੱਧਰ ਐਵੇਂ ਸ਼ਿਕਾਇਤ ਕਰਤੀ, ਭਈਆ ਨੇ ਹੀ ਪਿੱਛੋਂ ਉਹਨਾਂ ਨੂੰ ਦੇਖਿਆ। ਅਸੀਂ ਭਈਆ ਨੂੰ ਫੋਨ ਕੀਤਾ। ਜਿਹੜਾ ਬੰਦਾ ਬਿਨਾਂ ਮਤਲਬ ਕਿ ਮਤਲਬ ਤੋਂ ਸਾਡੇ ਨਾਲ ਖੜਾ ਹੁੰਦਾ ਹੈ, ਹੁਣ ਤਾਂ ਇਹ ਸਾਡੇ ਮੁਹੱਲੇ 'ਚੋਂ ਖੜੇ ਹੋ ਰਹੇ ਨੇ ਇਹਨਾਂ ਦੇ ਮੰਮਾ, ਤੇ ਅਸੀਂ ਆਪਣੇ ਪਰਿਵਾਰ ਦੇ ਨਾਲ ਹੈ, ਕਿਉਂਕਿ ਇਹ ਮੁਹੱਲਾ ਸਾਡਾ ਪਰਿਵਾਰ ਹੈ। ਪਰਿਵਾਰ ਹਮੇਸ਼ਾ ਇਕੱਠਾ ਹੁੰਦਾ ਔਰ ਇਹਨਾਂ ਨੇ ਹਮੇਸ਼ਾ ਸਾਥ ਦਿੱਤਾ ਹੈ ਪਰਿਵਾਰ ਦੀ ਤਰ੍ਹਾਂ, ਤੇ ਅਸੀਂ ਇਹਨਾਂ ਦਾ ਸਾਥ ਦੇਵਾਂਗੇ। ਔਰ ਮੈਂ ਸਾਰਿਆਂ ਨੂੰ ਕਹਿੰਦੀ ਹਾਂ, ਸਾਥ ਦਿਓ, ਕਿਉਂਕਿ ਇਹ ਨਿਸਵਾਰਥ ਭਾਵ ਨਾਲ ਹੀ ਸਭ ਦੀ ਸੇਵਾ ਕਰਦੇ ਨੇ ਔਰ ਇੱਕ ਕਾਲ ਤੇ ਗੱਲ ਸੁਣਦੇ ਨੇ। ਇਹ ਨਹੀਂ ਕਿ ਲਾਰਾ ਲਾਉਂਦੇ ਨੇ, ਲਾਰਾ ਕਦੀ ਨਹੀਂ ਲਾਇਆ ਅੱਜ ਤੱਕ ਇਹਨਾਂ ਨੇ।
ਤੁਹਾਨੂੰ ਯਕੀਨ ਹੈ ਜੀ ਕੰਮ ਕਰਾਉਣਗੇ ਜੀ?
ਬਿਲਕੁਲ ਜੀ, ਤੁਸੀਂ ਮੰਨੋਗੇ, ਸਾਨੂੰ ਨਹੀਂ ਪਤਾ ਸੀਗਾ ਇਹਨਾਂ ਜਦੋਂ ਟਿਕਟ ਕੈਂਸਲ ਹੋਈ ਤੇ ਇੱਥੇ ਵੀ ਪਹਿਲਾਂ ਆਏ ਕਾਂਗਰਸ ਵਾਲੇ, ਅਸੀਂ ਸੋਚਿਆ ਚਲੋ ਵੀ ਇਹ ਕੁਝ ਕਰਾਉਣਗੇ ਕਾਂਗਰਸ ਵਾਲੇ, ਲੇਕਿਨ ਜਦੋਂ ਸਾਨੂੰ ਪਤਾ ਲੱਗਿਆ ਭਈਆ ਖੜੇ ਹੋਏ ਨੇ, ਸਾਡੀ ਖੁਸ਼ੀ ਦਾ ਠਿਕਾਣਾ ਹੀ ਨਹੀਂ ਸੀ। ਔਰ ਅਸੀਂ ਖੁਦ ਕਹਿ ਕੇ ਅੱਜ ਇਹਨਾਂ ਨੂੰ ਇੱਥੇ ਬੁਲਾਇਆ, ਭਈਆ ਆਓ, ਅਸੀਂ ਉਹ ਇਕੱਠੇ ਹੁੰਦੇ ਹਾਂ, ਆਪਾਂ ਮਿਲਦੇ ਹਾਂ, ਕਿਉਂਕਿ ਅਸੀਂ ਉਸ ਦਿਨ ਸ਼ਾਪ ਤੇ ਗਏ ਤੇ ਉੱਧਰ ਗਏ ਹੋਏ ਸੀ ਗ੍ਰੀਨਲੈਂਡ ਸਕੂਲ ਵੱਲ, ਫਿਰ ਅਸੀਂ ਉੱਥੇ ਗਏ ਇਹਨਾਂ ਦੀ ਮੀਟਿੰਗ ਅਟੈਂਡ ਕਰਨ, ਕਿਉਂਕਿ ਅਸੀਂ ਸਾਡੇ ਪਰਿਵਾਰ ਦਾ ਬੰਦਾ ਹੀ ਖੜਾ ਹੋਇਆ ਵੇ, ਅਸੀਂ ਉਹਨੇ ਨਾਲ ਹੈ। ਔਰ ਤੁਸੀਂ ਜਦ ਮਰਜ਼ੀ ਦੇਖੋ, ਜਿਹਨੂੰ ਮਰਜ਼ੀ ਪੁੱਛ ਲਓ ਵੀ ਇੱਕ ਕਾਲ ਤੇ ਇਹ ਕੰਮ ਕਰਦੇ ਨੇ, ਕਦੀ ਇਹਨਾਂ ਨੇ ਆਸਾ ਕਲਾਰਾ ਨਹੀਂ ਲਾਇਆ। ਔਰ ਜਦ ਇਹ ਫਿਰ ਖੁਦ ਆਉਣਗੇ ਤੇ ਸਾਨੂੰ ਪਤਾ ਵੀ ਇਹ ਲੋਕਾਂ ਦਾ ਹੋਰ ਵੀ ਭਲਾ ਕਰਨਗੇ।
ਠੀਕ ਹੈ, ਲੋਕਾਂ ਨੂੰ ਕੀ ਕਹਿਣਾ ਚਾਹੋਗੇ ਇਲਾਕਾ ਨਿਵਾਸੀ?
ਇਲਾਕਾ ਵਾਸੀ ਨੂੰ ਇਹ ਕਹਿਣਾ ਚਾਹੂੰਗੀ, ਕਿਸੇ ਤੇ ਵਿਸ਼ਵਾਸ ਜੇ ਕਰੋ, ਅੱਖਾਂ ਮੀਚ ਕੇ ਨਾ ਕਰੋ, ਉਹਦੇ ਬੰਦੇ ਨੂੰ ਪਰਖੋ ਤਾਂ ਕਰੋ। ਇਹ ਨਹੀਂ ਕਿ ਲਾਈ ਲੱਗ ਨਾ ਲੱਗੋ ਵੀ ਅਸੀਂ ਹਮੇਸ਼ਾ ਕਾਂਗਰਸ ਨੂੰ ਵੋਟ ਪਾਣੇ, ਅਸੀਂ ਉਹਨੂੰ ਹੀ ਪਾਵਾਂਗੇ। ਨਹੀਂ, ਜਿਹੜਾ ਬੰਦਾ ਤੁਹਾਡੇ ਨਾਲ ਹੈ, ਤੁਹਾਡੇ ਦੁੱਖ ਸੁੱਖ 'ਚ ਖੜਾ ਹੈ, ਉਹਦੇ ਨਾਲ ਹੋ, ਕਿਉਂਕਿ ਦੁੱਖ ਸੁੱਖ 'ਚ ਖੜੇ ਹੋਣ ਵਾਲਾ ਬੰਦਾ ਹੀ ਆਪਣਾ ਹੁੰਦਾ ਹੈ।
ਆਪਣੀ ਵੋਟ ਦਾ ਸਹੀ ਇਸਤੇਮਾਲ
ਇਸਤੇਮਾਲ ਔਰ ਪੜ੍ਹੇ ਲਿਖੇ ਬੰਦੇ ਘਰ ਨਾ ਬੈਠੋ, ਵੋਟ ਜ਼ਰੂਰ ਪਾਓ। ਆਪਣਾ ਵੋਟ ਬਿਲਕੁਲ ਵੇਸਟ ਨਾ ਕਰੋ, ਆਪਣੀ ਪੜ੍ਹਾਈ ਲਿਖਾਈ ਨੂੰ ਵੇਸਟ ਨਾ ਕਰੋ, ਆਪਣਾ ਵੋਟ ਜ਼ਰੂਰ ਪਾਓ, ਆਪਣਾ ਹੱਕ ਬਿਲਕੁਲ ਨਾ ਛੱਡੋ। ਜੇ ਤੁਸੀਂ ਆਪਣਾ ਹੱਕ ਛੱਡੋਗੇ, ਤੁਸੀਂ